ਆਰਧਿਕ ਅਜਿਹੇ ਦੇਸ਼ ਹੈ ਜਿਸ ਦੇ ਵਿੱਚ ਹਰ ਧਰਮ ਦਾ ਤਿਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਭਾਰਤ ਵਾਸੀਆਂ ਦੇ ਵੱਲੋਂ ਵੀ ਹਾਰ ਤਿਹਾਰ ਨੂੰ ਵੱਖ-ਵੱਖ ਤੰਦ ਦੇ ਨਾਲ ਮਨਾ ਕੇ ਮਿਲ-ਜੁਲ ਕੇ ਇਤਿਹਾਰ ਬੜੀ ਖੁਸ਼ੀਆਂ ਦੇ ਨਾਲ ਮਨਾਇਆ ਜਾਂਦਾ ਮੁਸਲਿਮ ਪਾਈਚਾਰੇ ਦੀ ਗੱਲ ਕਰੀਏ ਤਾਂ ਈਦੁਲ ਫਿਤਰਤ ਦਾ ਤਿਹਾਰ ਮੁਸਲਿਮ ਪਾਈਚਾਰੇ ਦੇ ਲੋਕਾਂ ਵੱਲੋਂ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਮੁਸਲਿਮ ਪਾਈਚਾਰੇ ਦੇ ਲੋਕਾਂ ਵੱਲੋਂ ਗਲੇ ਮਿਲ ਕੇ ਅਤੇ ਮਠਾਈਆਂ ਵੰਡ ਕੇ ਜਿੰਨ ਦਾ ਆਨੰਦ ਮਾਣਿਆ ਗਿਆ ਦੁਨੀਆ ਭਰ ਦੇ ਵਿੱਚ ਈਦੁਲ ਫਿਤਰਤ ਦਾ ਤਿਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਇਸ ਮੌਕੇ ਤੇ ਈਦ ਦੀਆਂ ਰੌਣਕਾਂ ਅੰਮ੍ਰਿਤਸਰ ਦੇ ਜੋ ਵੀ ਦੇਖਣ ਨੂੰ ਮਿਲਿਆ ਅੰਮ੍ਰਿਤਸਰ ਦੇ ਹਾਲ ਗੇਟ ਸਥਿਤ ਜਾਮਾ ਮਸਜਿਦ ਖੈਰੂਦੀਨ ਵਿਖੇ ਵੱਡੀ ਗਿਣਤੀ ਵਿੱਚ ਮੁਸਲਮਾਨ ਪਾਈਚਾਰੇ Eid ਦੀ ਨਮਾਜ਼ ਕਰਦੇ ਹੋਏ ਦਿਖਾਈ ਦਿੱਤੇ ਨੇ ਅੱਜ Eid ul Fitr ਦਾ ਸ਼ੁਭ ਦਿਹਾੜਾ ਹੈ ਜਿਹੜੇ ਕਿ ਰੋਜ਼ੇ ਰੱਖ ਕੇ ਰੋਜ਼ੇ ਜਦੋਂ ਸਬੰਧਤ ਹੁੰਦੇ ਨੇ ਤੇ ਜੋ ਦਾਨ ਕੀਤਾ ਹੁੰਦਾ ਜੋ ਫਿਤਰ ਕੀਤਾ ਹੁੰਦਾ ਉਹਨੂੰ ਖੁਸ਼ੀ ਮਨਾਉਣ ਚਾਹੀਦਾ Eid ਦਾ ਦਿਨ ਹੈ ਸੋ ਮੈਂ ਸਭ ਅੰਮ੍ਰਿਤਸਰ ਨਿਵਾਸੀਆਂ ਨੂੰ ਮੈਂ ਸਭ ਆਪਣੇ ਮੁਸਲਮੀ ਵੀਰਾਂ ਨੂੰ ਪੂਰੀ ਦੁਨੀਆ ਦੇ ਵਾਸਤੇ ਵੀਰਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦੇਣਾ ਆਈ ਦੀ ਅਸੀਂ ਅੱਜ ਇੱਥੇ ਖੜੇ ਆਂ ਜਮਾ ਮਸਜਿਦ ਅੰਮ੍ਰਿਤਸਰ ਖੜੇ ਆਂ ਔਰ ਬਹੁਤ ਇੱਥੇ ਸੰਗਤ ਆਈ ਸੀਗੀ ਬਹੁਤ سارے ਮੁਸਲਮੀ ਵੀਰ ਆਏ ਸੀਗੇ ਸੋ ਨਮਾਜ਼ ਅਦਾ ਕਰਕੇ ਸਭ ਚਲੇ ਗਏ ਨੇ ਆਪਣੇ ਆਪਣੇ ਕੰਮ ਤੇ ਅਸੀਂ ਹੁਣ ਮੌਲਵੀ ਜੀ ਨਾਲ ਖੜੇ ਆਂ ਇਮਾਮ ਜੀ ਨਾਲ ਖੜੇ ਆਂ ਇੱਥੇ ਔਰ ਬੜੀ ਖੁਸ਼ੀ ਹੋਈ ਹੈ ਮੈਂ ਦੁਬਾਰਾ ਸਭ ਵੀਰਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਤੇ ਸ਼ੁਕਰੀਆ ਦੇਣਾ ਮੇਰਾ ਨਾਮ ਮੁਹੰਮਦ ਯੂਸਫ ਮਲਿਕਾ ਜੀ ਪੰਜਾਬ ਹਜ ਜਮੇਟੀ ਮੈਂਬਰ ਅਸੀਂ ਧੰਨਵਾਦ ਕਰਦੇ ਆ ਜਿੰਨੇ ਵੀ ਸਾਡਾ ਸਿੱਖ ਭਾਈਚਾਰਾ ਹਿੰਦੂ ਭਾਈਚਾਰਾ ਹੋਰ ਵੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਇੱਥੇ ਆਈਆਂ ਨੇ ਸਾਰਿਆਂ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਲੱਖ ਲੱਖ ਧੰਨਵਾਦ ਕਰਦੇ ਆ ਕਿ ਅੱਜ ਜਿਹੜੇ ਸਾਡੇ ਤਿਹਾਰ ਦੇ ਵਿੱਚ ਆ ਕੇ ਸ਼ਾਮਿਲ ਹੋਏ ਨੇ ਔਰ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ ਇਹ ਸਾਰਾ ਹੀ ਜਿਹੜਾ ਵਾ ਸਾਡੇ ਪੈਗੰਬਰ ਹਜਰਤ ਸੱਲੱਲਾਹੁ ਅਲੈਹਿ ਵਸੱਲਮ ਜੀ ਦਾ ਪੈਗਾਮ ਜੋ ਹੈ ਉਹ ਹਜ਼ਾਰਾਂ ਸਾਲਾਂ ਤੋਂ ਜਿਹੜਾ ਚੱਲਦਾ ਆ ਰਿਹਾ ਹੈ ਅੱਜ ਵੀ ਉਹ ਪਰੰਪਰਾ ਨੂੰ ਦੇਖਦੇ ਆਂ ਬੜਾ ਖੁਸ਼ੀਆਂ ਭਰਿਆ ਮਾਹੌਲ ਹੈ ਸਾਰੇ ਆਪਣੇ ਗਿਲੇ ਸ਼ਿਕਵੇ ਦੂਰ ਕਰਕੇ ਇੱਥੇ ਪਿਆਰ ਮੁਹੱਬਤ ਨਾਲ ਜਿਹੜਾ ਉਹ ਤਿਹਾੜੀ ਸਾਂਝਾ ਕਰ ਰਹੇ ਨੇ ਇੱਕ ਮਹੀਨੇ ਦੇ ਰੋਜ਼ੇ ਰੱਖ ਕੇ ਈਦ ਦੀ ਮੁਸ਼ਕਲ ਜਿਹੜੀ ਚਾਂਦ ਤੋਂ ਨਜ਼ਰ ਆਂਦੀ ਹੈ ਉਹ ਈਦ ਦਾ ਤਿਹਾੜੀ ਸਾਂਝਾ ਕਰ ਰਹੇ ਨੇ ਮਨਾ ਰਹੇ ਨੇ ਕੀ ਦੁਆਵਾਂ ਮੰਗੀਆਂ ਗਈਆਂ ਜੀ ਅੱਜ ਅੱਜ ਸਾਡੇ ਮੁਲਕ ਇੰਡੀਆ ਵਾਸਤੇ ਹੋਰ ਫਲਸਤੀਨ ਵਾਸਤੇ ਜਿਹੜਾ ਉੱਥੇ ਬਹੁਤ ਮਾਮਲਾ ਖਰਾਬ ਹੈ ਜ਼ੁਲਮ ਹੋ ਰਿਹਾ ਹੈ ਫਲਸਤੀਨ ਵਾਸਤੇ ਔਰ ਪੰਜਾਬ ਦੇ ਵਿੱਚ ਵੀ ਸਾਡੀ ਜਿਹੜੀ ਅਮਨ ਸ਼ਾਂਤੀ ਵਾਸਤੇ ਸਾਰੇ ਹੀ ਮੁਲਕ ਵਾਸਤੇ ਸਾਡੇ ਦੁਆਵਾਂ ਕੀ ਜੀ ਇਹ ਮੰਗੀ ਗਈ ਹੈ ਅੱਜ ਆਜ ਹੈ ਉਹ ਮੁਕੱਦਸ ਤੋਹਾਰ ਹੈ ਜੋ ਰਮਜ਼ਾਨ ਅਲ ਮੁਬਾਰਕ ਦਾ ਜੋ ਫਰਜ਼ ਰੋਜ਼ੇ ਹਮਨੇ ਰੱਖੇ ਔਰ ਉਹ ਪੂਰੇ ਹੋਏ ਉਸ ਦੀ ਖੁਸ਼ੀ ਮਾਜ ਇਤਨਾ ਤੋਹਾਰ ਮਨਾਇਆ ਗਿਆ ਹੈ ਔਰ ਮੈਂ ਆਪਣੀ ਤਰਫ ਸੇ तमाम जो है पूरे पंजाब के और पूरे मुल्क के लोगों को अपनी तरफ से ईद की जो है बहुत बहुत मुबारकबाद देता हूं और हिंदू मुस्लिम सिख ईसाई हमने सब ने मिलकर जो है ये त्यौहार मनाया और हमारे मीडिया के भी जो साथी आए उनको भी मैं ईद की बहुत बहुत मुबारकबाद देता हूं आज हमने ईद की नमाज़ अदा की और अपने मुल्क की खुशहाली और तरक्की भाईचारे के लिए आज हमने दुआएँ की और ख़ासतौर से पंजाब जो है खुशहाल रहे और प्यार मोहब्बत जो है बरकरार रहे